ਜਿਹੜੀ Apaar ID ਉਹਦਾ ਫਾਇਦਾ ਵਾ ਜਾਂ ਨੁਕਸਾਨ ਆ, ਤੇ ਇਹ ਆਈਡੀ ਕਿਉਂ ਬਣਾਈ ਜਾ ਰਹੀ ਹੈ?
ਹਰ ਇੱਕ ਸਟੂਡੈਂਟ ਦੀ ਇੱਕ ਇੰਡੀਵਿਜੂਅਲ ਆਈਡੀ ਹੋਏਗੀ, ਜਿਹਦੇ ਨਾਲ ਉਹਨੂੰ ਪਹਿਚਾਨਿਆ ਜਾਏਗਾ। ਜਿੱਦਾਂ ਸਾਡਾ ਬੱਚਾ ਨਵਾਂ ਨਵਾਂ ਸਕੂਲ ਜਾਏਗਾ, ਐਡਮਿਸ਼ਨ ਲੈਂਦਾ ਆ, first, second, third, fourth, fifth, first ਤੋਂ ਲੈ ਕੇ 12th class ਤੱਕ ਦੇ ਸਟੂਡੈਂਟਸ ਦੀ ਆਈਡੀ ਜਿਹੜੀ ਆ ਉਹ ਬਣੇਗੀ। ਦੂਸਰੀ ਸਿਟੀ ਦੇ ਵਿੱਚ ਜਾ ਕੇ ਕਿਸੇ ਵੀ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਤੋਂ ਕੋਈ ਪ੍ਰੋਬਲਮ ਨਹੀਂ ਆਏਗੀ।
ਮਾਪੇ ਅੱਜਕੱਲ੍ਹ ਕਾਫੀ ਜ਼ਿਆਦਾ ਦੁਵਿਧਾ ਵਿੱਚ ਨੇ, ਕਿਉਂਕਿ ਸਕੂਲਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਤੁਹਾਡੇ ਬੱਚਿਆਂ ਦੀ ਇੱਕ Apaar ID ਬਣਾਈ ਜਾਵੇਗੀ। ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਦੱਸਿਆ ਗਿਆ ਕਿ ਜਿਹੜੀ Apaar ID ਆ ਤੁਸੀਂ ਨਾ ਬਣਾਓ, ਜਿਹੜੇ ਤੁਹਾਡੇ ਬੱਚੇ ਆ ਇਹਨਾਂ ਨੂੰ ਕਿਤੇ ਨਾ ਕਿਤੇ ਅੱਗੇ ਜਾ ਕੇ ਦਿੱਕਤ ਦਾ ਸਾਹਮਣਾ ਕਰਨਾ ਪਏਗਾ। ਸੋ ਇਹ ਉਹਨਾਂ ਮਾਪਿਆਂ ਲਈ ਵੀਡੀਓ ਵਾ, ਇਹਦੇ ਵਿੱਚ ਪੂਰੀ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੀ Apaar ID ਉਹਦਾ ਫਾਇਦਾ ਵਾ ਜਾਂ ਨੁਕਸਾਨ ਆ, ਤੇ ਇਹ ਆਈਡੀ ਕਿਉਂ ਬਣਾਈ ਜਾ ਰਹੀ ਆ। ਸਾਡੇ ਨਾਲ CBA Infotech ਤੋਂ IT specialist madam ਸਿਮਰਨ, ਜਿਹੜੇ MD ਹੈਗੇ ਨੇ, ਮੌਜੂਦ ਨੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ। ਮੈਡਮ, ਬੱਚੇ ਜਿਹੜੇ ਆ ਉਹਨਾਂ ਦੇ ਮਾਤਾ ਪਿਤਾ ਕਾਫੀ ਜ਼ਿਆਦਾ ਦੁਵਿਧਾ 'ਚ ਨੇ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੇ ਬੱਚੇ ਦੀ ਇੱਕ Apaar ID ਬਣੇਗੀ, ਜਿਹਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਜੰਗ ਛਿੜ ਚੁੱਕੀ ਆ। ਕੁਝ ਲੋਕ ਕਹਿ ਰਹੇ ਨੇ ਇਹ ਸਹੀ ਆ ਤੇ ਕੁਝ ਲੋਕਾਂ ਦਾ ਕਹਿਣਾ ਵਾ ਕਿ Apaar ID ਨਹੀਂ ਬਣਾਉਣੀ ਚਾਹੀਦੀ, ਇਹਦੇ ਨਾਲ ਤੁਹਾਡੇ ਬੱਚਿਆਂ ਨੂੰ ਅੱਗੇ ਜਾ ਕੇ ਜਿਹੜੀ ਆ ਸਮੱਸਿਆ ਆਵੇਗੀ। ਸੋ Apaar ID ਕੀ ਹੈ, ਪਹਿਲੇ ਤਾਂ ਆਪਾਂ ਇਹ ਗੱਲਬਾਤ ਕਰ ਲੈਂਦੇ ਕਿ Apaar ID ਕੀ ਹੈ ਤੇ ਕਿਉਂ ਬਣਾਉਣੀ ਜ਼ਰੂਰੀ ਹੈ।
ਦੇਖੋ, ਜਿੱਦਾਂ Apaar ID ਆ, ਉਹ ਇੱਕ ਸਰਕਾਰ ਦੀ ਹੀ ਸਕੀਮ ਹੈ, ਜਿਹਦੇ ਵਿੱਚ ਕੀ ਹੋਏਗਾ ਕਿ ਜਿਹੜਾ ਬੱਚਾ, ਜਿਹੜੀ ਨਿਊ ਜਨਰੇਸ਼ਨ ਐਡਮਿਸ਼ਨਸ ਲੈ ਰਹੀਆਂ ਆ, ਉਹ ਬੱਚਿਆਂ ਦੀ ਇੱਕ ਓਵਰਆਲ ਇੰਡੀਆ ਦੇ ਵਿੱਚ ਆਈਡੀ ਬਣ ਜਾਏਗੀ। ਹਰ ਇੱਕ ਸਟੂਡੈਂਟ ਦੀ ਇੱਕ ਇੰਡੀਵਿਜੂਅਲ ਆਈਡੀ ਹੋਏਗੀ, ਜਿਹਦੇ ਨਾਲ ਉਹਨੂੰ ਪਹਿਚਾਨਿਆ ਜਾਏਗਾ। ਐਗਜ਼ਾਮਪਲ ਦੇ ਤੌਰ 'ਤੇ ਆਪਾਂ ਆਧਾਰ ਕਾਰਡ ਲੈ ਸਕਦੇ ਹਾਂ। ਜਦੋਂ ਆਧਾਰ ਕਾਰਡ ਵੀ ਨਵੇਂ ਨਵੇਂ ਬਣਨੇ ਸਟਾਰਟ ਹੋਏ ਸੀਗੇ, ਕਾਫੀ ਲੋਕਾਂ ਨੇ ਇਹਦੇ 'ਤੇ ਗੁਰੇਜ਼ ਕੀਤੀ ਸੀਗੀ ਕਿ ਨਹੀਂ, ਆਧਾਰ ਕਾਰਡ ਨਹੀਂ ਬਣਾਉਣੇ ਚਾਹੀਦੇ ਜਾਂ ਕੁਛ ਵੀ। ਬਟ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਹਰ ਇੱਕ ਚੀਜ਼ ਦੇ ਲਈ, ਅਗਰ ਅਸੀਂ ਪਾਸਪੋਰਟ ਅਪਲਾਈ ਕਰਨਾ ਆ ਜਾਂ ਅਸੀਂ ਬੈਂਕ ਦੇ ਵਿੱਚ ਆਪਣਾ ਅਕਾਊਂਟ ਖੁਲਵਾਉਣ ਜਾਂਦੇ ਹਾਂ, ਸਾਡਾ ਆਧਾਰ ਆਈਡੀ ਹੀ ਮੈਂਡੇਟਰੀ ਮੰਨੀ ਜਾਂਦੀ ਆ।
ਬਿਲਕੁਲ।
ਅਤੇ ਹੁਣ ਪਹਿਲਾਂ ਕੀ ਸੀਗਾ ਕਿ ਆਪਾਂ ਆਪਣੇ ਰਾਸ਼ਨ ਕਾਰਡ ਯੂਜ਼ ਹੁੰਦੇ ਸੀਗੇ ਜਾਂ ਕੋਈ ਹੋਰ ਸਾਡਾ ਇੱਦਾਂ ਦੇ ਅਲੱਗ ਅਲੱਗ ਆਈਡੈਂਟਿਟੀ ਪ੍ਰੂਫ ਯੂਜ਼ ਹੁੰਦੇ ਸੀਗੇ। ਉਹ ਸਾਰੀ ਚੀਜ਼ਾਂ ਨੂੰ ਖਤਮ ਕਰਕੇ ਇੱਕ ਸਾਡੀ ਆਧਾਰ ਆਈਡੀ ਬਣ ਗਈ, ਜਿਹਦੇ ਵਿੱਚ ਕੀ ਸੀਗੀ, ਸਾਡੀ ਸਾਰੀ ਇਨਫੋਰਮੇਸ਼ਨ ਸੇਵ ਹੋ ਰਹੀ ਹੈ। ਉੱਦਾਂ ਹੀ ਜਿਹੜੀ Apaar ID ਆ, ਉਹ ਸਟੂਡੈਂਟਸ ਦੇ ਲਈ ਹੈ। ਸਟੂਡੈਂਟਸ ਦੀ ਇੱਕ ਯੂਨੀਕ ਆਈਡੀ ਬਣ ਜਾਏਗੀ, ਉਹਦੇ ਵਿੱਚ ਸਟੂਡੈਂਟਸ ਦੀ ਕੰਪਲੀਟ ਸਟੱਡੀ ਬੈਕਗਰਾਊਂਡ ਜਿਹੜੀ ਆ ਉਹ ਸੇਵ ਹੋਏਗੀ। ਜਿੱਦਾਂ ਸਾਡਾ ਬੱਚਾ ਨਵਾਂ ਨਵਾਂ ਸਕੂਲ ਜਾਏਗਾ, ਐਡਮਿਸ਼ਨ ਲੈਂਦਾ ਆ, first, second, third, fourth, fifth, first ਤੋਂ ਲੈ ਕੇ 12th class ਤੱਕ ਦੇ ਸਟੂਡੈਂਟਸ ਦੀ ਆਈਡੀ ਜਿਹੜੀ ਆ ਉਹ ਬਣੇਗੀ ਐਂਡ ਉਹਦੇ ਵਿੱਚ ਹਰ ਸਟੂਡੈਂਟ ਦਾ ਜਿਹੜਾ ਡਿਟੇਲਸ ਹੋਣਗੀਆਂ, ਉਹਦੇ ਜਿਹੜੇ ਰਿਜ਼ਲਟ ਹੋਣਗੇ, ਉਹ ਸੇਵ ਹੋਣਗੇ। ਉਹਦਾ ਬੈਨੀਫਿਟ ਸਭ ਤੋਂ ਵੱਡਾ ਇਹੀ ਹੈ ਕਿ ਅਗਰ ਆਪਾਂ ਇੱਕ ਸਕੂਲ ਨੂੰ ਛੱਡ ਕੇ ਕਿਸੇ ਦੂਸਰੇ ਸਕੂਲ ਦੇ ਵਿੱਚ ਐਡਮਿਸ਼ਨ ਲੈਂਦੇ ਹਾਂ, ਸਾਨੂੰ ਐਡਮਿਸ਼ਨ ਲੈਣਾ ਕਾਫੀ ਈਜ਼ੀ ਹੋ ਜਾਏਗਾ।
ਐਂਡ ਮੋਸਟਲੀ ਜਿਹੜੇ ਆਰਮੀ ਪਰਸਨਸ ਹੁੰਦੇ ਆ ਜਾਂ ਕੋਈ ਗੌਰਮੈਂਟ ਜੋਬ ਦੇ ਵਿੱਚ ਹੁੰਦਾ ਆ, ਉਹ ਪੇਰੈਂਟਸ ਦੀ ਬਦਲੀ ਹੁੰਦੀ ਰਹਿੰਦੀ ਹੈ, ਇੱਕ ਸਿਟੀ ਤੋਂ ਦੂਸਰੀ ਸਿਟੀ ਦੇ ਵਿੱਚ ਉਹਨਾਂ ਦੀ ਟਰਾਂਸਫਰ ਜਿਹੜੀ ਹੁੰਦੀ ਰਹਿੰਦੀ ਆ। ਜਦੋਂ ਉਹ ਮੂਵ ਕਰਦੇ ਆ, ਉਹਨਾਂ ਦੇ ਸਟੂਡੈਂਟ, ਉਹਨਾਂ ਦੇ ਬੱਚਿਆਂ ਨੂੰ ਵੀ ਸਿਟੀ ਛੱਡ ਕੇ ਦੂਸਰੀ ਸਿਟੀ ਦੇ ਵਿੱਚ ਮੂਵ ਕਰਨਾ ਪੈਂਦਾ ਆ। ਐਂਡ ਅਗਰ ਸਾਡੀ ਇਹ Apaar ID ਬਣੀ ਹੋਏਗੀ, ਉਹ ਸਟੂਡੈਂਟਸ ਨੂੰ ਦੂਸਰੀ ਸਿਟੀ ਦੇ ਵਿੱਚ ਜਾ ਕੇ ਕਿਸੇ ਵੀ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਤੋਂ ਕੋਈ ਪ੍ਰੋਬਲਮ ਨਹੀਂ ਆਏਗੀ। ਕਿਉਂ ਪ੍ਰੋਬਲਮ ਨਹੀਂ ਆਏਗੀ? ਜਿਹੜੀ ਸਾਡੀ Apaar ID ਬਣੀ ਆ, ਉਹਦੇ ਵਿੱਚ ਸਾਡੀਆਂ ਸਾਰੀਆਂ ਡਿਟੇਲਸ ਸੇਵ ਆ ਕਿ ਬੱਚੇ ਨੇ ਫਸਟ ਕਲਾਸ ਕਿੱਥੋਂ ਕੀਤੀ ਹੈ, ਕਿੰਨੇ ਮਾਰਕਸ ਦੇ ਨਾਲ ਉਹਨੇ ਫਸਟ ਕਲਾਸ ਪਾਸ ਕੀਤੀ ਆ। ਮਤਲਬ ਸਟੂਡੈਂਟ ਦੀ ਸਾਰੀ ਜਿੰਨੀ ਵੀ ਸਟੱਡੀ ਬੈਕਗਰਾਊਂਡ ਹਿਸਟਰੀ ਆ, ਉਹ ਸਾਡੀ Apaar ID ਦੇ ਵਿੱਚ ਸੇਵ ਹੋ ਜਾਏਗੀ ਐਂਡ ਬੱਚਿਆਂ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਲੈਣਾ ਕਾਫੀ ਜ਼ਿਆਦਾ ਈਜ਼ੀ ਹੋ ਜਾਏਗਾ।
ਮੈਡਮ, ਜਿਵੇਂ ਆਧਾਰ ਕਾਰਡ ਤੁਸੀਂ ਦੱਸਿਆ ਕਿ ਜਦੋਂ ਆਧਾਰ ਕਾਰਡ ਆਏ ਸੀ, ਉਦੋਂ ਵੀ ਲੋਕਾਂ ਨੇ ਕਿਹਾ ਸੀ ਇਹ ਨਹੀਂ ਬਣਾਉਣੇ ਚਾਹੀਦੇ, ਪਰ ਹੁਣ ਆਪਾਂ ਦੇਖੀਏ ਤਾਂ ਆਧਾਰ ਕਾਰਡ ਬਹੁਤ ਜ਼ਿਆਦਾ ਇੰਪੋਰਟੈਂਟ ਡਾਕੂਮੈਂਟ ਆ, ਹਰ ਜਗ੍ਹਾ ਯੂਜ਼ ਹੁੰਦਾ, ਆਲ ਓਵਰ ਇੰਡੀਆ ਯੂਜ਼ ਹੁੰਦਾ।
ਹਾਂਜੀ।
ਤੇ ਜਿਹੜੀ ਆ Apaar ID ਆ, ਜਦੋਂ ਹੁਣ ਆ ਬਣ ਜਾਏਗੀ, ਉਸ ਤੋਂ ਇਲਾਵਾ ਪੰਜਾਬ ਤੋਂ ਇਲਾਵਾ ਜਾਂ ਜਿੱਥੇ ਵੀ ਬੱਚਾ ਬਣਾਉਂਦਾ ਵਾ, ਦੂਸਰੀ ਸਟੇਟ ਆਲ ਓਵਰ ਇੰਡੀਆ 'ਚ ਵੀ ਚੱਲੂਗੀ ਜਾਂ ਸਿਰਫ ਜੇ ਪੰਜਾਬ ਵਿੱਚ ਜਿਵੇਂ ਆਪਾਂ ਬਣਾਉਂਦਾ ਬੱਚਾ ਤੇ ਪੰਜਾਬ ਵਿੱਚ ਯੂਜ਼ ਹੋ ਸਕਦੀ?
ਨਹੀਂ, ਜਿਹੜੀ ਸਾਡੀ ਸਟੂਡੈਂਟਸ ਦੀ Apaar ID ਬਣੇਗੀ, ਉਹ ਆਲ ਓਵਰ ਇੰਡੀਆ ਦੇ ਵਿੱਚ ਹਰ ਜਗ੍ਹਾ ਉੱਤੇ ਵੈਲਿਡ ਹੋਏਗੀ, ਕਿਉਂਕਿ ਇਹ ਜਿਹੜੀ ਸਕੀਮ ਆ ਆਲ ਓਵਰ ਇੰਡੀਆ ਆ। ਹਰ ਇੱਕ ਸਿਟੀ ਦੇ ਵਿੱਚ ਜਿਹੜੀ ਹੈ, ਹਰ ਇੱਕ ਸਿਟੀ, ਹਰ ਇੱਕ ਸਟੇਟ ਦੇ ਵਿੱਚ ਹਰ ਇੱਕ ਸਕੂਲ ਨੂੰ ਨੋਟੀਫਿਕੇਸ਼ਨਸ ਆਈਆਂ ਕਿ ਆਪਣੇ ਸਟੂਡੈਂਟਸ ਦੀਆਂ Apaar ID ਜਿਹੜੀਆਂ ਕ੍ਰੀਏਟ ਕਰਵਾਓ।
ਇਹ ਮੈਡਮ ਨੋਟੀਫਿਕੇਸ਼ਨ ਜਿਹੜੇ ਸੈਂਟਰ ਸਰਕਾਰ ਵੱਲੋਂ ਫਿਰ ਦਿੱਤੇ ਗਏ ਆ ਜਾਂ ਫਿਰ ਪੰਜਾਬ ਸਰਕਾਰ ਆਪਣੇ ਲੈਵਲ ਤੇ ਕਰ ਰਹੀ ਹੈ?
ਨਹੀਂ, ਇਹ ਓਵਰਆਲ, ਕਿਉਂਕਿ ਜਿਹੜੀ ਸਾਡੀ Apaar ID ਬਣਨੀ ਆ, ਉਹ ਓਵਰਆਲ ਇੰਡੀਆ ਦੇ ਵਿੱਚ ਵੈਲਿਡ ਹੋਏਗੀ ਤੇ ਸੈਂਟਰ ਗੌਰਮੈਂਟ ਦੀ ਸਕੀਮ ਹੈ ਤੇ ਉਹਦੇ ਥਰੂ ਕੀ ਹੈ ਕਿ ਓਵਰਆਲ ਇੰਡੀਆ ਦੇ ਵਿੱਚ ਸਾਡੀ ID, ਸਾਡੀ ਇੱਕ ਯੂਨੀਕ ID ਬਣ ਜਾਏਗੀ ਸਾਰੇ ਸਟੂਡੈਂਟਸ ਦੇ ਵਿੱਚ। ਓਵਰਆਲ ਇੰਡੀਆ ਵੈਲਿਡ ਹੋਏਗੀ, ਇੰਡੀਆ ਦੇ ਵਿੱਚ, ਬਾਹਰ ਨਹੀਂ, ਲੇਕਿਨ ਇੰਡੀਆ ਦੇ ਵਿੱਚ ਉਹ ਚੀਜ਼ ਵੈਲਿਡ ਹੋਏਗੀ।
ਤੇ ਜਿਵੇਂ ਆਪਾਂ ਮੈਡਮ ਗੱਲ ਕਰੀਏ, ਪਿਛਲੇ ਦਿਨਾਂ 'ਚ ਆਪਾਂ ਕਾਫੀ ਦੇਖਿਆ ਕਿ ਕਈ ਲੋਕ ਜਿਵੇਂ ਨਕਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰਨ ਲੱਗ ਜਾਂਦੇ ਆ ਜਾਂ ਫਿਰ ਪ੍ਰਾਈਵੇਟ ਸੈਕਟਰ 'ਚ ਵੀ ਇਹ ਕੰਮ ਬਹੁਤ ਚੱਲ ਰਿਹਾ ਵਾ, ਤੇ ਉਹਦੇ ਤੇ ਵੀ ਕਿਤੇ ਨਾ ਕਿਤੇ ਰੋਕ ਲੱਗੇਗੀ।
ਹਾਂਜੀ।
ਜਿਵੇਂ ਤੁਸੀਂ ਦੱਸਿਆ ਕਿ ਸਾਰੇ ਡਾਕੂਮੈਂਟ ਜਿਹੜੇ ਉਹ ਸਕੈਨ ਹੋ ਜਾਣਗੇ, ਤੇ ਇਹਦੇ ਵਿੱਚ ਵੀ ਫਿਰ ਜਿਵੇਂ ਕਿਸੇ ਨੇ ਨੌਕਰੀ ਅਪਲਾਈ ਕਰਨੀ ਆ ਤੇ ਉਹ ਫਿਰ ਜਦੋਂ ਉਹ ਨੌਕਰੀ ਅਪਲਾਈ ਕਰੇਗਾ ਤੇ ਉਹਦੇ ਵਿੱਚ ਵੀ ਉਹਨੂੰ ਆਸਾਨੀ ਹੋਏਗੀ, ਜਿਵੇਂ ਨਕਲੀ ਡਾਕੂਮੈਂਟ ਆ ਜਾਂ ਅਸਲੀ ਡਾਕੂਮੈਂਟ ਆ, ਇਹਨਾਂ ਚੀਜ਼ਾਂ ਦਾ ਵੀ ਫਰਕ ਜਿਹੜਾ ਉਹ ਫਿਰ ਨਜ਼ਰ ਆਏਗਾ।
ਹਾਂਜੀ। ਹਾਂਜੀ, ਅਗਰ ਮਤਲਬ ਕਿ ਜਿਹੜੇ ਸਟੂਡੈਂਟਸ ਦੀ Apaar ID ਬਣੀ ਹੋਏਗੀ, ਉਹਨਾਂ ਦਾ ਓਵਰਆਲ ਰਿਕਾਰਡ ਜਿਹੜਾ ਵਾ ਉਹਨਾਂ ਦੀ ID ਦੇ ਵਿੱਚ, ਜਿੱਦਾਂ ਸਾਡੇ ਡਿਜੀ ਲੋਕਰ ਦਾ, ਡਿਜੀ ਲੋਕਰ ਦੇ ਵਿੱਚ ਸਾਡੇ ਸਾਰੇ ਇੰਪੋਰਟੈਂਟ ਡਾਕੂਮੈਂਟਸ ਸੇਵ ਹੁੰਦੇ ਆ। ਅਗਰ ਆਪਾਂ ਕਿਤੇ ਬਾਹਰ ਟਰੈਵਲ ਕਰਦੇ ਹਾਂ ਤਾਂ ਸਾਨੂੰ ਉਹ ਡਾਕੂਮੈਂਟਸ ਆਪਣੇ ਨਾਲ ਕੈਰੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਸਿਮੀਲਰਲੀ ਇੱਦਾਂ ਹੀ ਈ ਲੋਕ ਸਾਡੇ ਇੱਕ ਜਿਹੜੇ ਸਟੂਡੈਂਟਸ ਦੀ Apaar ID ਬਣੇਗੀ, ਉਹਨਾਂ ਦਾ ਇੱਕ ਐਪਲੀਕੇਸ਼ਨ ਹੋਏਗੀ ਜਿਹਦੇ ਵਿੱਚ ਬੱਚਿਆਂ ਦੇ ਸਾਰੇ ਡਾਕੂਮੈਂਟਸ, ਸਾਰਾ ਸਕੂਲ ਰਿਕਾਰਡ ਜਿਹੜਾ ਉਹਦੇ ਵਿੱਚ ਸੇਵ ਹੋਏਗਾ।
ਤੇ ਮੋਸਟਲੀ ਜਿਹੜੇ ਸਕੂਲਾਂ ਵਿੱਚ ਪੇਰੈਂਟਸ ਨੂੰ ਕਹਿ ਦਿੱਤਾ ਗਿਆ ਕਿ ਬੱਚਿਆਂ ਦੀ Apaar ID ਬਣਾਓ, ਤੇ ਹੁਣ ID ਜਿਹੜੀ ਉਹ ਬਣਾਉਣੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ ਜਾਂ ਨਹੀਂ ਬਣਾਉਣੀ ਚਾਹੀਦੀ?
ਦੇਖੋ, ID ਬਣਾਉਣ ਦੇ ਨਾਲ ਬੈਨੀਫਿਟ ਹੀ ਆ ਕਿ ਬੱਚਿਆਂ ਦਾ ਰਿਕਾਰਡ ਇੱਕ ਜਗ੍ਹਾ ਦੇ ਉੱਤੇ ਮੇਨਟੇਨ ਹੋਏਗਾ, ਲੇਕਿਨ ਜਿਹੜੀ Apaar IDs ਬਣਦੀਆਂ ਪਈਆਂ, ਉਹ ਪੇਰੈਂਟਸ ਦੇ ਕੰਸਰਨ ਦੇ ਨਾਲ ਬਣਦੀਆਂ ਪਈਆਂ ਵਾ। ਹਰ ਸਕੂਲ ਦੇ ਥਰੂ ਫੋਰਮ ਬੱਚਿਆਂ ਦੇ ਘਰ ਦੇ ਵਿੱਚ ਆ ਰਿਹਾ। ਅਗਰ ਪੇਰੈਂਟਸ ਨੂੰ ਲੱਗਦਾ ਹੈ ਕਿ ਹਾਂ, ਅਸੀਂ ਇਹ ID ਬਣਾਉਣੀ ਸਾਡੇ ਬੱਚੇ ਦੇ ਲਈ ਸੇਵ ਆ, ਕਿਉਂਕਿ ਡਾਊਟ ਆਫ ਕੁਐਸਚਨ ਇੱਕ ਇਹੀ ਰਹਿੰਦਾ ਵਾ ਕਿ ਜਿੱਦਾਂ ਆਧਾਰ ਕਾਰਡ ਦਾ ਵੀ ਡਾਟਾ ਅਗਰ ਸਾਡੀ ਗੌਰਮੈਂਟ ਨਹੀਂ ਸਹੀ ਤਰੀਕੇ ਨਾਲ ਸਿਕਿਉਰ ਕਰਕੇ ਰੱਖਦੀ, ਸਾਡੀ ਸਾਰੀ ਇਨਫੋਰਮੇਸ਼ਨ ਸਾਈਬਰ ਅਟੈਕਰਸ ਦੇ ਕੋਲ ਚਲੀ ਜਾਂਦੀ ਆ। ਇਹਦੇ ਵਿੱਚ ਵੀ ਪੇਰੈਂਟਸ ਦਾ ਮੇਨ ਕੰਸਰਨ ਇਹੀ ਆ ਕਿ ਸਾਡੇ ਬੱਚੇ ਦੀ ਸਾਰੀ ਇਨਫੋਰਮੇਸ਼ਨ, ਕਿ ਕਿੱਥੋਂ ਉਹਨੇ ਸਟੱਡੀ ਕੀਤੀ ਹੈ, ਕਿੱਥੋਂ ਉਹਨੇ ਕਿਹੜੀ ਉਹਨੇ ਡਿਗਰੀ ਪਾਸ ਕੀਤੀ ਹੈ ਜਾਂ ਕੋਈ ਵੀ ਸਾਰੀ ਤਰ੍ਹਾਂ ਦੀ ਇੱਕ ਇਨਫੋਰਮੇਸ਼ਨ, ਅਗਰ ਸਾਈਬਰ ਕ੍ਰਾਈਮ ਕੋਈ ਹੁੰਦਾ ਆ, ਉਹਨਾਂ ਦੀ ਇਨਫੋਰਮੇਸ਼ਨ ਸਾਈਬਰ ਅਟੈਕਰਸ ਕੋਲ ਜਾ ਸਕਦੀ ਆ। ਬਟ ਉਹ ਇੱਕ ਬਹੁਤ ਹੀ ਛੋਟੀ ਜਿਹੀ ਲੈ ਕੇ ਚੱਲ ਸਕਦੇ ਹਾਂ ਕਿ ਉਹ ਕੀ ਪਤਾ ਹੁੰਦਾ ਵੀ ਆ ਜਾਂ ਨਹੀਂ ਹੁੰਦਾ ਹੈਗਾ। ਅਗਰ ਗੌਰਮੈਂਟ ਕੋਈ ਸਕੀਮ ਲੈ ਕੇ ਆਈ ਹੈ ਤਾਂ ਉਹ ਪੂਰੀ ਸਿਕਿਉਰਿਟੀ ਦੇ ਨਾਲ ਹੀ ਲੈ ਕੇ ਆਈ ਹੋਏਗੀ। ਐਂਡ ਸੈਕੰਡਲੀ, ਜਿਹੜੀਆਂ Apaar IDs ਬਣਦੀਆਂ ਪਈਆਂ, ਉਹ ਪੇਰੈਂਟਸ ਦੀ ਕੰਸਰਨ ਦੇ ਨਾਲ ਹੀ ਬਣਦੀਆਂ ਪਈਆਂ ਵਾ। ਜਿਹੜੇ ਪੇਰੈਂਟਸ ਨੂੰ ਲੱਗਦਾ ਆ ਕਿ ਹਾਂ, ਸਾਨੂੰ ਸਾਡੇ ਸਟੂਡੈਂਟ ਦੀ Apaar ID ਬਣਾਉਣੀ ਚਾਹੀਦੀ ਆ, ਉਹ ਸਟੂਡੈਂਟ, ਉਹੀ ਪੇਰੈਂਟਸ, ਕੋਈ ਇਹਦੇ ਉੱਤੇ ਕੋਈ ਫੋਰਸਫੁਲੀ ਨਹੀਂ ਆ। ਐਂਡ ਈਵਨ ਅਗਰ ਤੁਸੀਂ ਹੁਣ ਆਪਣੇ ਬੇਟੇ ਦਾ ਜਾਂ ਆਪਣੇ ਬੱਚਿਆਂ ਦੀ Apaar ID ਬਣਾ ਲੈਂਦੇ ਹੋ, ਆਫਟਰ ਸਮ ਟਾਈਮ ਤੁਹਾਨੂੰ ਲੱਗਦਾ ਕਿ ਨਹੀਂ, ਇਹਦਾ ਕੋਈ ਬੈਨੀਫਿਟ ਨਹੀਂ ਹੈਗਾ ਜਾਂ ਇਹ ਸਾਡੇ ਲਈ ਸਿਕਿਉਰ ਨਹੀਂ ਹੈਗੀ, ਤੇ ਤੁਸੀਂ ਇਹ ਕੰਸਰਨ ਫਾਰਮ ਸਾਈਨ ਕਰਕੇ ਦੇ ਸਕਦੇ ਹੋ ਸਕੂਲ ਵਾਲਿਆਂ ਨੂੰ। ਆਫਟਰ that ਤੁਹਾਡਾ ਜਿਹੜੇ ਸਟੂਡੈਂਟ ਜਾਂ ਤੁਹਾਡੇ ਜਿਹੜੇ ਬੱਚੇ ਦਾ ਰਿਕਾਰਡ ਆ, ਉਹ Apaar ID ਦੇ ਵਿੱਚ ਸੇਵ ਹੋਣਾ ਜਿਹੜਾ ਉਹ ਬੰਦ ਹੋ ਜਾਏਗਾ।
ਸੋ ਬਿਲਕੁਲ ਦੋਸਤੋ, ਸੀਬੀਐਨ ਇਨਫੋਟੈਕ ਤੋਂ ਮੈਡਮ ਸਿਮਰਨ ਸੀ, IT specialist, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜੀ Apaar ID ਆ ਸਾਨੂੰ ਕਿਉਂ ਬਣਾਉਣੀ ਚਾਹੀਦੀ ਆ ਤੇ ਇਹ Apaar ID ਕਿਉਂ ਬਣਾਈ ਜਾ ਰਹੀ ਆ। ਸੋ Apaar ID ਨੂੰ ਲੈ ਕੇ ਮੈਨੂੰ ਉਮੀਦ ਹੈ ਕਿ ਵੀਡੀਓ ਵੇਖ ਕੇ ਜਿਹੜੇ ਡਾਊਟ ਹੋਣਗੇ ਲੋਕਾਂ ਦੇ, ਉਹ ਕਲੀਅਰ ਹੋ ਗਏ ਹੋਣਗੇ ਤੇ Apaar ID ਬਣਾਉਣ ਵਿੱਚ ਫਿਲਹਾਲ ਕੋਈ ਨੁਕਸਾਨ ਨਹੀਂ ਹੈ ਤੇ ਤੁਹਾਨੂੰ ਜਿਹੜਾ ਉਹ ਫੋਰਸ ਵੀ ਨਹੀਂ ਕੀਤਾ ਜਾ ਰਿਹਾ। ਬਾਕੀ ਪੇਰੈਂਟਸ ਜਿਹੜੇ ਆ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਜਿਹੜੇ ਪੇਰੈਂਟਸ ਨੇ ਜਿਹੜੇ ਕਨਫਿਊਜ਼ ਨੇ Apaar ID ਨੂੰ ਲੈ ਕੇ, ਉਹਨਾਂ ਨੂੰ ਪਤਾ ਚੱਲ ਸਕੇ ਕਿ ID ਕਿਉਂ ਬਣਾਈ ਜਾ ਰਹੀ ਹੈ ਤੇ ਇਹ ਕਿਵੇਂ ਕੰਮ ਕਰੇਗੀ ਤੇ ਅੱਗੇ ਜਾ ਕੇ ਫਿਊਚਰ ਵਿੱਚ ਤੁਹਾਡੇ ਬੱਚਿਆਂ ਦੇ ਕਿਵੇਂ ਕੰਮ ਆਏਗੀ। ਸੋ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ।